ਅੱਜ ਪਾਰਸ ਦੇ ਭੂਆ ਆਏ ਹੋਏ ਨੇਗੇ, ਅਸੀਂ ਰੱਖੜੀ ਬੰਨ੍ਹਦੇ ਹੈਗੇ। ਬਸ ਰੱਖੜੀ ਸਟਾਰਟ ਕਰਦੇ ਹਾਂ। ਆਏ ਤਾਂ ਕੱਲ੍ਹ ਦੇ ਹੈਗੇ ਤੇ ਕੱਲ੍ਹ ਮੈਥੋਂ ਬਲੌਗ ਪਾਇਆ ਨਹੀਂ ਗਿਆ ਕਿਉਂਕਿ ਬਹੁਤ ਬਿਜੀ ਸੀਗੀ। ਬਹੁਤ ਮੁਸ਼ਕਲ ਨਾਲ ਬਹੁਤ ਟਾਈਮ ਬਾਅਦ ਆਏ ਨੇ, ਮੈਨੂੰ ਬਹੁਤ ਟਾਈਮ ਬਾਅਦ ਮਿਲੇ ਨੇਗੇ ਤੇ ਇਸ ਕਰਕੇ ਫਿਰ ਮੈਂ ਬਲੌਗ ਨਹੀਂ ਪਾ ਸਕੀ ਤੇ ਅੱਜ ਪਾ ਰਹੀ ਹੈਗੀ, ਕੰਟੀਨਿਊ ਕਰ ਰਹੇ ਹੈਗੇ। ਤੇ ਰੱਖੜੀ ਅੰਦਰ ਮ, ਚੱਲ ਰਿਹਾ ਹੈਗਾ, ਸਟਾਰਟਿੰਗ ਹੋ ਰਹੀ ਹੈ ਫ- ਰੱਖੜੀ ਦੀ। ਫਿਰ ਰੱਖੜੀ ਬੰਨ੍ਹਦੇ ਹੈਗੇ ਭੂਆ ਦੇ, ਫਿਰ ਅੱਗੇ ਤੁਹਾਨੂੰ ਮਿਲਦੇ ਹਾਂ। ਠੀਕ ਹੈ ਜੀ। ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਤੁਹਾਡੀ ਸਪੋਰਟ ਦੀ ਲੋੜ ਹੈ ਮੈਨੂੰ ਬਹੁਤ ਜ਼ਿਆਦਾ। ਚਲੋ ਜੀ, ਸਟਾਰਟ ਕਰ ਦਿਓ ਦੀਦੀ ਫਿਰ, ਹਨਾ?
ਮਠਿਆਈ ਆ ਜਾਣ ਦਿਓ।
ਹੈਂ?
ਮਠਿਆਈ ਆ ਜਾਣ ਦਿਓ।
ਮਠਿਆਈ ਤਾਂ ਆਊਗੀ। ਫਤਿਹ, ਤੂੰ ਨਾਲ ਹੋ ਜਾ, ਭੂਆ ਨੂੰ ਵੀ ਭੁੱਖ ਲੱਗ ਗਈ। ਹਾਂ ਓਏ, ਫੋਟੋਆਂ ਵੀ ਕਰੀਏ। ਚੱਲ ਦੇਖਦੇ ਆ, ਪਹਿਲਾਂ ਵੀਡੀਓ ਬਣਾ ਦਈਏ।
ਲਵਿਸ਼ ਫੋਟੋਆਂ ਕਰ ਲੈਂਦਾ ਹੈਗਾ।
ਲਵਿਸ਼, ਤੁਸੀਂ ਫੋਟੋਆਂ ਕਰ ਲਓ ਬੇਟਾ। ਇਹਦੇ ਵੱਡੇ ਭੂਆ ਜੀ ਹੈ ਇਹ ਮਨੂ, ਇਹਨਾਂ ਦਾ ਨਾਮ ਹੈ।
ਜੈ ਸ਼੍ਰੀ ਸ਼ਾਮ ਬਾਬਾ ਸ਼ਾਮ।
ਅੱਜ ਸਾਨੂੰ ਛੁੱਟੀ ਸੀਗੀ ਮਨੂ ਦੀਦੀ ਕਰਕੇ, ਅਸੀਂ ਜਲਦੀ ਰੈਡੀ ਹੋ ਗਏ ਸਾਰੇ। ਖਾਣਾ ਇਹਨਾਂ ਨੇ ਖਾ ਲਿਆ।
ਛੁੱਟੀ ਦਾ ਮੇਨ ਕਾਰਨ ਅੱਜ ਮੇਰੇ ਫਾਦਰ ਸਾਹਿਬ ਦਾ ਬਰਥਡੇ ਹੈਗਾ।
ਹਾਂ, ਸਾਰੇ ਜਾਣੇ ਪਲੀਜ਼ ਸਾਨੂੰ ਵਿਸ਼ ਕਰੋ।
ਪੰਦਰਾਂ ਅਗਸਤ ਹੈ।
ਉੱਨੀ ਸੌ ਸੰਤਾਲੀ।
ਹਾਂ।
ਹਾਂ, ਉਹਨਾਂ ਦੀ ਡੇਟ ਆਫ ਬਰਥ ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਹੈ।
ਹਾਂਜੀ।
ਅੱਜ ਦੋ ਦੋ ਸੈਲੀਬ੍ਰੇਸ਼ਨ, ਤਿੰਨ ਤਿੰਨ ਹੋ ਗਏ, ਇੱਕ ਰੱਖੜੀ ਦਾ ਵੀ ਅਸੀਂ ਅੱਜ ਹੀ ਕਰ ਰਹੇ ਹਾਂ ਐਡਵਾਂਸ 'ਚ।
ਹਾਂਜੀ, ਐਡਵਾਂਸ ਹੀ ਹੋ ਗਿਆ। ਅੱਜ ਆਪਣਾ ਰੱਖੜੀ ਦਾ ਡੇ ਹੀ ਹੈ, ਜਿਸ ਦਿਨ ਦੀਦੀ ਨੇ ਰੱਖੜੀ ਬੰਨ੍ਹ ਲਈ ਉਸ ਦਿਨ ਡੇ ਹੀ ਹੈ।
ਫਤਿਹ, ਇੱਧਰ ਦੇਖੀ, ਉੱਥੇ ਹੋ ਜਾ ਤੂੰ ਪਾਪਾ ਨਾਲ।
ਇੱਕ ਤਾਂ ਕੈਮਰਾਮੈਨ ਸਾਡੇ ਬਹੁਤ ਨੇਗੇ, ਤੁਹਾਨੂੰ ਦਿਖਾ ਨਹੀਂ ਸਕਦੀ ਪਿੱਛੇ। ਲੋ ਜੀ, ਗਿਫਟ ਦੇਤਾ ਦੀ ਨੂੰ, ਫੋਟੋ ਕਰ ਲਓ। ਆ ਵੀ ਦੋ ਦੀ ਨੂੰ।
ਇਹ ਤੂੰ
ਇਹ ਅੱਛਾ, ਮੈਂ ਦੇਣੀ ਹੈ ਇਹ।
ਆਇਆ ਫਤਿਹ ਨੂੰ।
ਚਲੋ ਪਰਸ ਇੱਧਰ ਆ ਜਾਓ ਤੁਸੀਂ।
ਫਤਿਹ ਵਾਸਤੇ ਬਹੁਤ ਕੀਮਤੀ ਰੱਖੜੀ ਹੈ ਜੀ।
ਫਤਿਹ ਵਾਸਤੇ ਅੱਜ ਚਾਂਦੀ ਦੀ ਰੱਖੜੀ ਬੰਨੀ ਜਾ ਰਹੀ ਹੈ ਤੁਹਾਨੂੰ। ਇਹਦੀ ਭੂਆ ਨੇ ਆਪਦੀ ਪਸੰਦ ਨਾਲ, ਪੂਰੀ ਪਸੰਦ ਨਾਲ ਲਿਆਂਦੀ ਹੈ ਭਾਈ। ਬਹੁਤ ਸੋਹਣੀ ਰੱਖੜੀ ਹੈ।
ਪੈਸੇ ਲੱਭ ਤੇ ਪਿੱਛੋਂ।
ਪਿਛਲੀ ਵਾਰ ਇਹਦੇ ਡੈਡੀ ਦੇ ਬੰਨ ਕੇ ਗਏ ਸੀਗੇ ਚਾਂਦੀ ਦੀ, ਬਹੁਤ ਸੋਹਣੀ। ਇਸ ਵਾਰ ਪਾਰਸ ਦੇ ਆ।
ਹੈਗੇ ਹੁਣ ਇਹਦੇ ਭੂਆ। ਚਲੋ ਮੰਮੀ, ਛੱਡ ਕੇ ਆਈਏ ਦੀਦੀ ਨੂੰ। ਚਲੋ
ਆਇਆ ਪ੍ਰੀਤੀ।
ਆ ਜਾਓ ਦੀਦੀ, ਤੁਸੀਂ ਵੀ ਆ ਜਾਓ। ਚਲੋ ਚੱਲਦੇ ਹੈਗੇ ਹੁਣ, ਡੈਡੀ ਨੂੰ ਮਿਲਦੇ ਹੈਗੇ।
ਇੱਧਰ ਨਾ ਆਇਓ।
ਚੰਗਾ ਡੈਡੀ।
ਚੰਗਾ ਪੁੱਤ।
ਚਲਾ ਲੈ ਲਓ।
ਮੰਮੀ ਲੈ ਕੇ ਜਾਏਗਾ ਮੋਟਰਸਾਈਕਲ?
ਚਲੋ ਚਲੋ ਚੱਲੀਏ ਜੀ।
ਪਤਾ ਹੀ ਨਹੀਂ ਲੱਗਦਾ ਕਿੰਨੇ ਤੇ ਚੱਲਦਾ ਨਹੀਂ।
ਬਾਈਕ ਤੇ ਜਾਣਗੇ ਨਾ ਅੱਜ ਤੁਸੀਂ?
ਜ਼ੀਰੋ ਤੇ ਹੀ ਚੱਲਦਾ ਇਹਦਾ।
ਮਿਲਿਆ ਮਣੂ, ਤੈਨੂੰ ਮਿਲਣਾ ਚਾਹੁੰਦਾ। ਬਾਏ ਬਾਏ ਫਤਿਹ।
ਬਾਏ ਪਾਰਸ।
ਤੂੰ ਆ ਜਾਈਏਗਾ ਫਿਰ ਤੈਨੂੰ ਮੇਲੇ ਤੇ ਲੈ ਆਈ ਸਾਡੇ।
ਬਈ ਇਹ ਸੈਡ ਆ ਕਿਉਂਕਿ ਇਹਦੇ ਭੂਆ ਜਾ ਰਹੇ ਨੇਗੇ ਤੇ ਇਹਦਾ ਦਿਲ ਨਹੀਂ ਲੱਗਣਾ ਹੈਗਾ ਇਹਦੇ ਕਰਕੇ।
ਲਵ you.
ਭਾਈ ਦੀਦੀ ਜਲਦੀ ਗਏ ਦੀਦੀ, ਮੁਸ਼ਕਲ ਲੱਗ ਰਿਹਾ ਉਹ ਅੱਗੇ ਰੋਜ਼ ਗੱਡੀ ਤੇ ਆਉਣੇ ਹੋਣਾ, ਅੱਜ ਬਾਈਕ ਤੇ।
ਬਾਏ.
ਚਲ ਕੋਈ ਗੱਲ ਨੀ। ਅੱਜ ਪਾਰਸ ਦੇ ਭੂਆ ਜੀ ਚਲੇ ਗਏ ਤੇ ਹੁਣ ਅਸੀਂ ਬਿਜ਼ੀ ਹੈਗੇ ਥੋੜਾ ਜਿਹਾ, ਕਿਉਂਕਿ ਮਾਰਕੀਟ ਵਗੈਰਾ ਜਾਣਾ, ਥੋੜੀ ਸ਼ਾਪਿੰਗ ਕਰਨੀ ਹੈਗੀ।
ਐ ਵੀ ਮੈਂ
ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ ਜੀ।